ਬਿਕਰਮ ਮਜੀਠੀਆ ਦੇ ਨਾਲ ਜੁੜੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ ਉਹਨਾਂ ਦੇ ਵਕੀਲ ਅਰਸ਼ਦੀਪ ਕਲੇਰ ਦੀ ਉਹਨਾਂ ਦੇ ਨਾਲ ਮੁਲਾਕਾਤ ਹੋਈ, ਪਰੰਤੂ ਉਹਨਾਂ ਨੂੰ ਜ਼ਿਆਦਾ ਸਮਾਂ ਨਹੀਂ ਮਿਲਣ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਉੱਥੇ ਹੀ ਜੇਲ੍ਹ ਤੋਂ ਬਾਹਰ ਆਉਂਦੀ ਸਾਰ ਉਹਨਾਂ ਨੇ ਜਿਹੜਾ ਕਿ ਮੁਲਾਕਾਤ ਦੇ ਦੌਰਾਨ ਜਿਹੜਾ ਕਿ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਬਿਕਰਮ ਮਜੀਠੀਆ ਦੇ ਉੱਤੇ ਪੂਰੀ ਰਾਖੀ ਰੱਖੀ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਜਦੋਂ ਮੁਲਾਕਾਤ ਦੇ ਲਈ ਗਿਆ ਤਾਂ ਜ਼ਿਆਦਾ ਟਾਈਮ ਜਿਹੜਾ ਕਿ ਨਹੀਂ ਮਿਲਣ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਬਾਹਰ ਆ ਕੇ ਉਹਨਾਂ ਨੇ ਕੁਝ ਵੱਡੇ ਖੁਲਾਸੇ ਤੱਕ ਕੀਤੇ ਤੇ ਦੂਜੇ ਪਾਸੇ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਸਾਧੇ ਨੇ। ਹੋਰ ਕੀ ਕੁਝ ਕਹਿਣਾ ਹੈ ਅਰਸ਼ਦੀਪ ਕਲੇਰ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਬਿਕਰਮ ਮਜੀਠੀਆ ਸਾਹਿਬ ਨਾਭਾ ਦੀ ਜਿਹੜੀ ਨਿਊ ਜੇਲ੍ਹ ਹੈ, ਇਹਦੇ ਵਿੱਚੋਂ ਬੰਦ ਨੇ ਤੇ ਬਤੌਰ ਵਕੀਲ ਮੇਰਾ ਰਾਈਟ ਹੈ ਕਿ ਮੈਂ ਬਿਕਰਮ ਮਜੀਠੀਆ ਸਾਹਿਬ ਨੂੰ ਮਿਲਾਂ ਔਰ ਇਹ ਤਾਂ ਸੰਵਿਧਾਨਿਕ ਹੱਕ ਹੈ। ਪੰਜਾਬ ਪ੍ਰਿਜ਼ਨ ਰੂਲਸ ਦੇ ਵਿੱਚ ਲਿਖਿਆ ਹੈ ਕਿ ਵਕੀਲ ਆਪਣੇ ਕਲਾਇੰਟ ਨੂੰ ਮਿਲ ਸਕਦਾ ਹੈ, ਕਿਉਂਕਿ ਉਹਨਾਂ ਦੇ ਕੇਸਾਂ ਬਾਬਤ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਨੀ। ਪਰ ਮੈਂ ਅੱਜ ਜੇਲ੍ਹ ਦੇ ਵਿੱਚ ਆ ਕੇ ਮਹਿਸੂਸ ਕੀਤਾ ਕਿ ਜੇਲ੍ਹ ਦੇ ਵਿੱਚ ਪੰਜਾਬ ਪ੍ਰਿਜ਼ਨ ਰੂਲ ਨਹੀਂ ਚੱਲ ਰਹੇ, ਉਰੇ ਮੁੱਖ ਮੰਤਰੀ ਦੀ ਇੱਛਾ ਸ਼ਕਤੀ ਮੁਤਾਬਕ ਫੈਸਲੇ ਲਏ ਜਾ ਰਹੇ ਨੇ। ਪੁਲਿਸ ਰਿਮਾਂਡ ਦੇ ਦੌਰਾਨ ਵੀ ਜਦੋਂ ਬਿਕਰਮ ਮਜੀਠੀਆ ਮੋਹਾਲੀ ਸੀ ਤਾਂ ਅਦਾਲਤ ਨੇ ਸਾਨੂੰ ਇੱਕ ਘੰਟਾ ਸਮਾਂ ਦਿੱਤਾ ਸੀ ਕਿ ਚਾਰ ਤੋਂ ਪੰਜ ਅਸੀਂ ਬਿਕਰਮ ਮਜੀਠੀਆ ਨੂੰ ਮਿਲ ਸਕਦੇ ਸੀ, ਉਹਨਾਂ ਨਾਲ ਗੱਲ ਕਰ ਸਕਦੇ ਸੀ। ਪਰ ਅੱਜ ਜੇਲ੍ਹ ਦੇ ਵਿੱਚ ਆ ਕੇ ਮੈਂ ਦੇਖਿਆ ਕਿ ਬਿਕਰਮ ਮਜੀਠੀਆ ਨਾਲ ਤਾਂ ਜੇਲ੍ਹ ਪ੍ਰਸ਼ਾਸਨ ਗੱਲ ਹੀ ਨਹੀਂ ਕਰਨ ਦੇਣਾ ਚਾਹੁੰਦਾ। ਸਿਰਫ ਅੱਧੇ ਘੰਟੇ ਦੀ ਮੁਲਾਕਾਤ ਦੇ ਵਿੱਚ ਵੀ ਮੈਨੂੰ ਲੱਗਦਾ ਕਿ ਚਾਰ ਗੇੜੇ ਜੇਲ੍ਹ ਦੇ ਸੁਪਰਡੈਂਟ ਸਾਹਿਬ ਮਾਰ ਗਏ ਕਿ ਪਲੀਜ਼ ਹੁਣ ਤੁਸੀਂ ਜਾਓ ਜੀ, ਸਮਾਂ ਹੋ ਗਿਆ ਜੀ, ਮੈਂ ਅੱਧਾ ਘੰਟਾ ਦੇ ਸਕਦਾ। ਮੈਂ ਸੁਪਰਡੈਂਟ ਸਾਹਿਬ ਨੂੰ ਪੁੱਛਿਆ ਵੀ ਇਹ ਚੱਲ ਕੀ ਰਿਹਾ, ਇਹ ਕੀ ਜੇਲ੍ਹ ਰੂਲ ਕਹਿੰਦੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ? ਕਿਉਂਕਿ ਜਿਹੜਾ ਜੇਲ੍ਹ ਡਿਪਾਰਟਮੈਂਟ ਹੈ, ਇਹਦੀ ਐਫੀਸ਼ੀਐਂਸੀ ਬਿਕਰਮ ਮਜੀਠੀਆ ਸਾਹਿਬ ਦੇ ਮਾਮਲੇ 'ਚ ਤਾਂ ਬਹੁਤ ਜ਼ਿਆਦਾ ਲੱਗਦੀ ਹੈ ਤੇ ਬਾਕੀ ਮਾਮਲਿਆਂ ਦਾ ਕੀ ਹੈ? ਪੰਜਾਬ ਦੀ ਜੇਲ੍ਹਾਂ ਤੋਂ ਸ਼ਰੇਆਮ ਖੁੰਖਾਰ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ Interview ਹੋਈ, ਉਹਦੇ ਤੇ ਮੁੱਖ ਮੰਤਰੀ ਸਾਹਿਬ ਕਿਉਂ ਚੁੱਪ ਨੇ? ਉਹਦੇ ਤੇ ਮੁੱਖ ਮੰਤਰੀ ਸਾਹਿਬ ਨੇ ਕੀ ਕਹਿਣਾ? ਜਿਹੜੇ ਸਰਕਾਰ ਦੇ ਐਮਐਲਏ ਨੇ, ਚਾਹੇ ਗੱਜਨ ਮਾਜਰਾ ਸਾਹਿਬ ਹੋਣ ਚਾਹੇ ਹੋਰ ਹੈ, ਉਹਨਾਂ ਲਈ ਕੋਈ ਵੱਖਰੇ ਜੇਲ੍ਹ ਰੂਲਸ ਬਣੇ ਨੇ? ਕਿਉਂਕਿ ਉਹ ਤਾਂ ਮੈਨੂੰ ਲੱਗਦਾ ਜੇਲ੍ਹ 'ਚ ਰਹੇ ਹੀ ਨਹੀਂ, ਉਹ ਲੋਕ ਤਾਂ ਹਸਪਤਾਲਾਂ 'ਚ ਹੀ ਰਹੇ, ਉੱਥੋਂ ਹੀ ਬੇਲਾਂ ਕਰਾ ਕੇ ਚਲੇ ਗਏ। ਉਦੋਂ ਮੁੱਖ ਮੰਤਰੀ ਸਾਹਿਬ ਦੀ, ਡੀਜੀਪੀ ਜੇਲ੍ਹ ਦੀ ਤੇ ਜੇਲ੍ਹ ਸੁਪਰਡੈਂਟਾਂ ਦੀ ਜਿਹੜੀ ਐਫੀਸ਼ੀਐਂਸੀ ਹੈ, ਉਹ ਕਿੱਥੇ ਚਲੀ ਜਾਂਦੀ ਹੈ? ਇੱਕ ਨਾਮਵਰ ਬਿਲਡਰ ਤੁਸੀਂ ਦੇਖਿਆ ਹੋਣਾ ਮੋਹਾਲੀ ਦਾ, ਸਨੀ ਇਨਕਲੇਵ ਦਾ, ਉਹਦੇ ਤੇ ਅਖਬਾਰ ਨੇ ਸਟੋਰੀ ਕੀਤੀ, ਹਾਈ ਕੋਰਟ ਨੇ ਕੋਗਨੀਜ਼ੈਂਸ ਲਿਆ ਕਿ ਜਦ ਦਾ ਉਹ ਜੇਲ੍ਹ ਦੇ ਵਿੱਚ ਭੇਜਿਆ, ਉਹ ਜੇਲ੍ਹ ਦੇ ਵਿੱਚ ਹੈ ਹੀ ਨਹੀਂ, ਉਹ ਤਾਂ ਹਸਪਤਾਲ ਦੇ ਵਿੱਚ ਪੰਜ ਸਟਾਰ ਫੈਸਿਲਿਟੀਆਂ ਮਾਣ ਰਿਹਾ। ਉੱਥੇ ਸਾਨੂੰ ਨਹੀਂ ਪਤਾ ਜੇਲ੍ਹ ਦੀ ਐਫੀਸ਼ੀਐਂਸੀ ਕਿੱਥੇ ਜਾਂਦੀ ਹੈ। ਸੋ ਜਿਸ ਤਰੀਕੇ ਦਾ ਵਿਵਹਾਰ ਜੇਲ੍ਹ ਡਿਪਾਰਟਮੈਂਟ ਵੱਲੋਂ ਕੀਤਾ ਜਾ ਰਿਹਾ, ਮੈਂ ਜੇਲ੍ਹ ਡਿਪਾਰਟਮੈਂਟ ਨੂੰ ਪੁੱਛਣਾ ਚਾਹੁੰਦਾ ਕਿ ਕੋਈ ਐਸਾ ਰੂਲ ਹੈ ਜੋ ਵਕੀਲ ਨੂੰ ਆਪਣੇ ਕਲਾਇੰਟ ਨਾਲ ਮਿਲਣ ਤੋਂ ਰੋਕ ਸਕੇ, ਜਾਂ ਤੁਸੀਂ ਹੋਰ ਕੋਈ ਮੁਲਾਕਾਤ ਕਰਾਉਂਦੇ ਹੀ ਨਹੀਂ? ਕਿਉਂਕਿ ਅਸੀਂ ਤਾਂ ਇਹ ਮੰਗ ਕਰਾਂਗੇ ਕੋਰਟ ਨੂੰ ਕਿ ਇਹ ਜੇਲ੍ਹਾਂ ਦੀ ਜਿਹੜੀ ਸੀਸੀਟੀਵੀ ਫੁਟੇਜ ਹੈ, ਉਹ ਵੀ ਪ੍ਰੀਜ਼ਰਵ ਕੀਤੀ ਜਾਵੇ ਕਿ ਇਹ ਜਿਹੜੇ ਜੇਲ੍ਹ ਰੂਲਸ ਹੈ, ਇਹ ਬਾਕੀ ਜਗ੍ਹਾ ਵੀ ਫੋਲੋ ਹੁੰਦੇ ਨੇ ਕਿ ਬਿਕਰਮ ਮਜੀਠੀਆ ਵਾਸਤੇ ਮੁੱਖ ਮੰਤਰੀ ਨੇ ਕੋਈ ਅੱਡ ਰੂਲ ਭੇਜੇ ਨੇ। ਸੋ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਮੈਂ ਚਾਹੁੰਦਾ ਕਿ ਲੋਕਾਂ ਦੇ ਵਿੱਚ ਵੀ ਇਹ ਗੱਲ ਜਾਣੀ ਚਾਹੀਦੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਸਰਕਾਰਾਂ ਖੇਡ ਖੇਡਦੀਆਂ ਨੇ, ਪਰ ਬਿਕਰਮ ਮਜੀਠੀਆ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ। ਔਰ ਮੁੱਖ ਮੰਤਰੀ ਸਾਹਿਬ ਨੂੰ ਸੰਦੇਸ਼ ਹੈ ਕਿ ਮੁੱਖ ਮੰਤਰੀ ਸਾਹਿਬ, ਕੋਈ ਇਹ ਜਿਹੜੇ ਜੇਲ੍ਹ ਦੇ ਸੀਸੀਟੀਵੀ ਕੈਮਰੇ ਨੇ, ਇਹਨਾਂ ਨੂੰ ਦੇਖਣ ਦੀ ਬਜਾਏ ਕੋਈ ਸੂਬੇ ਵੱਲ ਧਿਆਨ ਦਿਓ, ਕਿਉਂਕਿ ਸੂਬੇ ਦਾ ਬਹੁਤ ਬੁਰਾ ਹਾਲ ਹੈ। ਮੁੱਖ ਮੰਤਰੀ ਦਾ ਇੱਕੋ ਕੰਮ ਹੈ, ਮੈਨੂੰ ਲੱਗਦਾ ਚੌਵੀ ਘੰਟੇ ਮੁੱਖ ਮੰਤਰੀ ਆਹੀ ਜੇਲ੍ਹ ਦੇ ਕੈਮਰੇ ਦੇਖਦੇ ਰਹਿੰਦੇ ਨੇ, ਆਹੀ ਡੀਜੀਪੀ ਸਾਹਿਬ ਕਰਦੇ ਨੇ, ਹੋਰ ਤਾਂ ਪ੍ਰਸ਼ਾਸਨ ਕੋਈ ਕੰਮ ਕਰ ਹੀ ਨਹੀਂ ਰਿਹਾ। ਪਰ ਅੱਜ ਇੱਕ ਗੱਲ ਬੜੀ ਸਪਸ਼ਟ ਹੋ ਗਈ ਹੈ ਕਿ ਕਿੰਨਾ ਡਰ ਸਰਕਾਰ ਨੂੰ ਵਿਰੋਧੀ ਧਿਰਾਂ ਦੇ ਲੀਡਰਾਂ ਦਾ, ਕਿੰਨਾ ਡਰ ਸਰਕਾਰ ਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਲੱਗਦਾ, ਬਿਕਰਮ ਮਜੀਠੀਆ ਤੋਂ ਲੱਗਦਾ। ਇਹ ਅੱਜ ਜੇਲ੍ਹ ਡਿਪਾਰਟਮੈਂਟ ਦੇ, ਖਾਸ ਕਰਕੇ ਸੁਪਰਡੈਂਟ ਸਾਹਿਬ ਦੇ ਜਿਹੜੇ ਪੀਪੀਆਰ, ਜਿਹੜੇ ਪੰਜਾਬ ਪ੍ਰਿਜ਼ਨ ਰੂਲ ਹੈ, ਉਹਨਾਂ ਨੂੰ ਪਿੱਛੇ ਛੱਡ ਕੇ ਮੁੱਖ ਮੰਤਰੀ ਦੀ ਡਿਕਟੇਟਸ ਦੇ ਉੱਤੇ ਕੰਮ ਕਰ ਰਹੇ ਨੇ। ਔਰ ਦੂਸਰਾ, ਜਿਹੜੀ ਬਿਕਰਮ ਮਜੀਠੀਆ ਸਾਹਿਬ ਦੀ ਬੇਲ ਹੈ, ਉਹ ਬਾਈ ਤਰੀਕ ਵਾਸਤੇ ਆਲਰੇਡੀ ਉਹ ਚ ਨੋਟਿਸ ਹੋਇਆ ਹੋਇਆ। ਬਾਈ ਤਰੀਕ ਨੂੰ ਉਹ ਬੇਲ ਦੇ ਉੱਤੇ ਬਹਿਸ ਹੋਣੀ ਹੈ ਔਰ ਬਾਈ ਤਰੀਕ ਨੂੰ, ਕਿਉਂਕਿ ਅਦਾਲਤ ਦੇ ਵਿੱਚ ਇਹ ਸਾਰਾ ਮਸਲਾ, ਸੋ ਉਹਦੇ ਤੇ ਜ਼ਿਆਦਾ ਟਿੱਪਣੀ ਮੈਂ ਨਹੀਂ ਕਰਨਾ ਚਾਹੁੰਦਾ। ਅਦਾਲਤ ਦੇ ਵਿੱਚ ਆਪਣਾ ਅਸੀਂ ਪੱਖ ਉਸ ਵਿਸ਼ੇ ਤੇ ਰੱਖਾਂਗੇ।
ਬੈਰਕ ਨੂੰ ਲੈ ਕੇ ਵੀ ਬਾਈ ਤਰੀਕ ਰੱਖੀ ਗਈ ਜੀ, ਬੈਰਕ ਦੀ ਸਮੱਸਿਆ ਨੂੰ ਲੈ ਕੇ।
ਕਿਉਂਕਿ ਬੇਲ ਬਾਈ ਦੇ ਵਿੱਚ ਸੀ, ਇਸ ਲਈ ਦੂਜੀਆਂ ਵੀ ਜਿਹੜੀਆਂ ਐਪਲੀਕੇਸ਼ਨਾਂ ਨੇ ਸਾਰੀਆਂ, ਕਿਉਂਕਿ ਬੈਰਕ ਨੂੰ ਲੈ ਕੇ, ਬੈਰਕ ਦੀ ਐਪਲੀਕੇਸ਼ਨ ਵੀ ਮੈਂ ਕਲੀਅਰ ਕਰ ਦਿਆਂ ਕਿ ਬੈਰਕ ਦੀ ਐਪਲੀਕੇਸ਼ਨ, ਕਿਉਂਕਿ ਬਿਕਰਮ ਮਜੀਠੀਆ ਇੱਕ ਔਰੇਂਜ ਕੈਟਾਗਰੀ ਦੇ ਇਨਮੇਟ ਨੇ। ਔਰੇਂਜ ਕੈਟਾਗਰੀ ਕੋਈ ਅਕਾਲੀ ਦਲ ਨਹੀਂ ਡਿਸਾਈਡ ਕਰਦਾ ਹੈ, ਪੰਜਾਬ ਜੇਲ੍ਹ ਡਿਪਾਰਟਮੈਂਟ ਡਿਸਾਈਡ ਕਰਦਾ। ਔਰ ਜਿਹੜਾ ਔਰੇਂਜ ਕੈਟਾਗਰੀ ਚ ਹੁੰਦਾ, ਮਤਲਬ ਕਿ ਉਹਨੂੰ ਬਹੁਤ ਹਾਈ ਥ੍ਰੈਟ ਹੈ। ਤਾਂ ਹੀ ਤਾਂ ਕੋਰਟਾਂ ਨੂੰ ਪਰਦੇ ਲਾਏ ਗਏ ਜਦੋਂ ਬਿਕਰਮ ਮਜੀਠੀਆ ਨੂੰ ਪੇਸ਼ ਕੀਤਾ ਗਿਆ, ਤਾਂ ਹੀ ਤਾਂ ਇੰਨੀ ਸਿਕਿਉਰਿਟੀ ਲਾ ਕੇ ਲੁਕੋ ਕੇ ਚੋਰਾਂ ਵਾਂਗੂ ਲੈ ਕੇ ਜਾਂਦੇ ਸੀ, ਕਹਿੰਦੇ ਥ੍ਰੈਟ ਹੀ ਬਹੁਤ ਹੈ। ਤੇ ਹੁਣ ਆ ਕੇ ਤੁਸੀਂ ਬਿਕਰਮ ਮਜੀਠੀਆ ਦੀ ਜਿਹੜੀ ਔਰੇਂਜ ਕੈਟਾਗਰੀ ਦਾ ਇਨਮੇਟ ਹੈ, ਜਿਨ੍ਹਾਂ ਨੂੰ ਅਲੱਗ ਬੈਰਕ 'ਚ ਰੱਖਣਾ ਹੈ, ਉਹਨਾਂ ਦੀ ਬੈਰਕ 'ਚ ਨੌਂ ਬੰਦੇ ਹੋਰ ਵਾੜ ਦਿੱਤੇ ਅਣਪਛਾਤੇ, ਜਦ ਸਾਰੇ ਜਾਣਦੇ ਨੇ ਕਿ ਨਾਭਾ ਜੇਲ੍ਹ 'ਚ ਤਾਂ ਹੈ ਹੀ ਸਾਰੇ ਗੈਂਗਸਟਰ ਨੇ। ਤਾਂ ਇਸ ਤਰੀਕੇ ਤੁਸੀਂ ਲੋਕਾਂ ਦੀ ਸੁਰੱਖਿਆ ਜਿਹੜੀ ਦਾਅ ਤੇ ਲਾ ਰਹੇ ਹੋ, ਖਾਸ ਕਰਕੇ ਆਪੋਜੀਸ਼ਨ ਦੇ ਲੀਡਰਾਂ ਦੀ, ਤਾਂ ਇਹ ਤੋਂ ਮੰਦਭਾਗਾ ਪੰਜਾਬ ਦੇ ਵਿੱਚ ਕੁਝ ਨਹੀਂ ਹੋ ਸਕਦਾ।
ਲੋਕਤੰਤਰ ਦੇ ਵਿੱਚ ਕੀ ਰਾਜਨੀਤੀ ਜਦੋਂ ਸਰਕਾਰ ਆਉਂਦੀ ਆ, ਵਿਰੋਧੀ ਧਿਰਾਂ ਦੇ ਪਰਚੇ ਇਸ ਤਰ੍ਹਾਂ ਪਹਿਲਾਂ ਵੇਖੇ ਨੇ ਜਿਸ ਤਰ੍ਹਾਂ ਇਸ ਸਰਕਾਰ ਦੇ ਵਿੱਚ ਨਜ਼ਰ ਆ ਰਹੇ ਨੇ?
ਦੇਖੋ, ਇਹ ਸਰਕਾਰ ਤਾਂ ਕੱਲਾ ਵੈਂਡੇਟਾ ਪੋਲਿਟਿਕਸ ਕਰ ਰਹੀ ਹੈ। ਇਹ ਸਰਕਾਰ ਦਾ ਸਿਰਫ ਤੇ ਸਿਰਫ ਇੱਕੋ ਮਕਸਦ ਹੈ ਕਿ ਵਿਰੋਧੀ ਧਿਰਾਂ ਦੀ ਆਵਾਜ਼ ਬੰਦ ਕਰ ਦਿਓ ਜਿਹੜੀ ਲੋਕ ਹਿੱਤਾਂ ਦੇ ਵਿੱਚ ਉੱਠਦੀ ਹੈ। ਸਰਕਾਰ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਵਾਅਦਿਆਂ ਤੋਂ ਤਾਂ ਸਰਕਾਰ ਭੱਜ ਚੁੱਕੀ ਹੈ। ਸੋ ਮੈਂ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਤੁਹਾਡਾ ਤੁਸੀਂ ਸਮਝਦੇ ਹੋ ਨਾ ਕਿ ਅਸੀਂ ਲੋਕਾਂ ਦੀ ਆਵਾਜ਼ ਬੰਦ ਕਰ ਦਾਂਗੇ, ਤੁਸੀਂ ਸਮਝਦੇ ਹੋ ਕਿ ਜਿਹੜੇ ਮੁੱਦੇ ਚੱਕਦੇ ਨੇ ਉਹਨਾਂ ਨੂੰ ਚੱਕ ਕੇ ਜੇਲ੍ਹਾਂ ਸਿੱਟ ਦਿਆਂਗੇ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ। ਇਹ ਲੜਾਈ ਉੱਥੋਂ ਹੀ ਜਾਰੀ ਹੋਊਗੀ ਜਿੱਥੋਂ ਇਸ ਝੂਠੇ ਕੇਸ 'ਚ ਬਿਕਰਮ ਮਜੀਠੀਆ ਨੂੰ ਤੁਸੀਂ ਜੇਲ੍ਹ ਦੇ ਵਿੱਚ ਲਿਆ ਕੇ ਬੰਦ ਕੀਤਾ।